ਆ ਕੋਈ ਐਮਐਲਏ ਬੋਲਦਾ ਸਰਕਾਰ ਦੇ ਉਲਟ ਸੜੇ ਬੋਲਦੇ ਆ ਸਾਡਾ ਜੀ ਕਰਦਾ ਆਪਣੀ ਸਰਕਾਰ ਦੇ ਉਲਟ ਬੋਲੀਏ ਜੇ ਸਾਡੀ ਸੁਣ ਕੇ ਅਫਸਰ ਤੇ ਕੰਮ ਕਰਨ ਤੇ ਸਾਨੂੰ ਇਹਨਾਂ ਤੋਂ ਗਾਲਾਂ ਖਾਣ ਦੀ ਲੋੜ ਨਹੀਂ ਪਰ ਮੈਂ ਇਹਨਾਂ ਨੂੰ ਕਹਿੰਦਾ ਰਿਹਾ ਵੀ ਬਾਹਰਲੇ ਭਜਾਓ ਹਲਕਾ ਬਚਾਓ ਅੱਜ ਇਹ ਮੈਨੂੰ ਪੁੱਛਣਗੇ ਸਵਾਲ 2 ਸਾਲਾਂ 1.5 ਸਾਲ ਬਾਅਦ ਵੀ ਤੂੰ ਕੀ ਕਰਤਾ ਸੀ ਤੇ ਮੈਂ ਤਾਂ ਕਹੀ ਸਕਦਾ ਨਾ ਉੱਤੇ ਜਾ ਕੇ ਤੇ ਜੋ ਉੱਤੇ ਕੁਝ ਨੂੰ ਉਹਨਾਂ ਤੇ ਮੈਂ ਐਮਐਲਏ ਸਾਹਿਬ ਅੱਜ ਜਿਹੜੇ ਹਾਲਾਤ ਨੇ ਇੱਥੇ ਗਰਦਰੀਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਤਰਸਦੀ ਆ ਕਿ ਸਰਕਾਰ ਜਿਹੜੇ ਪੂਤਾ ਪ੍ਰਬੰਧ ਪਹਿਲਾਂ ਨਹੀਂ ਕਰਦੀ ਉਸ ਬੰਦੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਅਸੀਂ ਵੀਰੇ ਅੱਜ ਤੋਂ 2 ਸਾਲ ਪਹਿਲਾਂ ਦੇ ਉੱਥੇ ਲਿਖ ਲਿਖ ਕੇ ਦੇ ਕੇ ਆਏ ਸਾਰਾ ਕੁਝ ਵੀ ਇਹਨਾਂ ਨੂੰ ਟਾਂਗ ਨਹੀਂ ਦੀ ਸਫਾਈ ਕਰਾਓ ਜਿੱਥੇ ਜਮੀਨ ਨਹੀਂ ਹੈਗੀ ਆਪਣੀ ਉੱਥੇ ਜ਼ਮੀਨ ਐਕਵਾਇਰ ਕਰੋ ਇਹ ਮੈਂ ਵਿਧਾਨ ਸਭਾ ਚ ਵੀ ਮੁੱਦਾ ਚੁੱਕਿਆ ਸੀ ਤੇ ਮੈਂ ਆ ਜਿਹੜੀਆਂ ਟਾਂਗਰੀਆਂ ਸਾਫ਼ ਕਰਨ ਵਾਸਤੇ ਵੀ ਤੁਸੀਂ ਸਾਨੂੰ ਪੈਸਿਆਂ ਦੀ ਲੋੜ ਨਹੀਂ ਲੋਕਾਂ ਨੂੰ ਪਰਮਿਸ਼ਨ ਦੇ ਦਿਓ ਜਿਹਨਾਰੇ ਜ਼ਮੀਨਾਂ ਦੇ ਵਿੱਚ ਦੀ ਨੰਗੀ ਏ ਉਹ ਆਪਦੀਆਂ ਜ਼ਮੀਨਾਂ ਉੱਚੀਆਂ ਕਰ ਲੈਣੇ ਸਾਫ਼ ਹੋ ਜਾਈ। ਉਹ ਇਸ ਚੀਜ਼ ਦਾ ਅਫਸਰ ਕਰਕੇ ਰਾਜੀ ਸੀ ਸਾਰੇ ਪਰ ਕਰਿ ਟੇਰਸ਼ਨ ਕਬਾਰ ਨੇ ਕਿਸੇ ਨੂੰ ਕਿਸੇ ਦੀ ਵਾਪੇਸ਼ ਨਹੀਂ ਜਾਣ ਦਿੱਤੀ। ਉਹ ਨਾਲ ਤੇ ਕਿਸੇ ਨੂੰ ਮੈਂ ਹੀ 10 ਵਾਰੀ ਉਹਦੇ ਦਫ਼ਤਰ ਜਾ ਕੇ ਆਇਆ ਆ ਵੀ ਸਾਨੂੰ ਇਹ ਪਰਮਿਸ਼ਨਾਂ ਦੇ ਦੇ ਕਰਤਾ ਉਹ ਜਿਹ ਮੈਂ ਗੱਲ ਕਰਤਾ ਹੂੰ। ਪਤਨੀਆਂ ਨੇ ਕਿਹਦੇ ਨਾਲ ਗੱਲ ਕਰਨੀ ਹੈ ਸੈਕਟਰੀ ਆਪਿਓ। ਉਹ ਬਾਤ ਕਰਨ ਕਰਨ ਚ ਉਹਨੇ 2 ਸਾਲ ਲਗਾ ਦਿੱਤੇ ਸਾਨੂੰ ਅੱਜ ਕਮਰਜਾ ਅੰਬਰਸਰ ਵਾਲਿਆਂ ਨੂੰ ਭੁਗਤਣਾ ਪਿਆ ਉਥੋਂ ਨੇ ਪਿਓ ਦੇ ਪੁੱਤ ਨੇ ਕਿਸੇ ਨੂੰ ਰੇਤਾ ਨਹੀਂ ਚੁੱਕਣ ਦਿੱਤੀ ਨਾ ਦਰਿਆ ਸਾਫ਼ ਕਰ ਦਿੱਤੇ ਆ ਉਹਦਾ ਖਮਰਜਾ ਚ ਭੁਗਤਿਆ ਜਦੋਂ ਸਾਡੇ 3 ਲੱਖ ਕਿਊਸ ਉਥੇ ਰਹਿ ਸਕਦਾ 19 ਕੰਪੈਸਿਟੀ ਦੇ ਆ ਉਹਦੇ ਵਿੱਚ 14 ਲੱਖ ਕਿਊਸ ਕ ਜਦੋਂ ਹੋਇਆ ਪਾਣੀ ਉਦੋਂ ਪਰਮਿਸ਼ਨ ਦਿੱਤੀ ਖੋਲਣ ਦੀ ਅੱਜ ਵੀ ਅੱਧੀ ਰਾਜਸਥਾਨ ਜਿਹੜੀ ਆ ਉਹ ਅੱਧਾ ਖਾਲੀ ਜਾ ਰਿਹਾ ਪਰ ਪਾਕਿਸਤਾਨ ਨੂੰ ਵੀ ਜਾਣਨਾ ਅੱਧਾ ਜਾ ਰਿਹਾ ਖਾਲੀ ਉਹਨਾਂ ਨੂੰ ਉਹਨਾਂ ਨੂੰ ਚਾਹੀਦਾ ਸੀ ਵੀ ਇਹਦੇ ਆਖੇ ਨਾ ਲੱਗ ਕੇ ਆਪ ਗਰਾਊਂਡ ਲੈਵਲ ਤੇ ਜਿੰਨੇ ਵੀ ਐਮਐਲਏ ਕੋਈ ਤੁਹਾਨੂੰ ਰਿਪੋਰਟ ਦਿੰਦੇ ਆ ਇਹ ਡੀਸੀਆਂ ਦੇ ਜਾਂ ਦੂਜੇ ਅਫਸਰਾਂ ਦੇ ਨਾ ਆਖੇ ਲੱਗਣ ਜੋ ਐਮਐਲਏ ਰਿਪੋਰਟ ਦਿੰਦਾ ਉਹਦੇ ਹਿਸਾਬ ਨਾਲ ਕਿ ਚੱਲਾਂਗੇ ਆਪਾਂ ਉਹ ਅਸੀਂ ਪਬਲਿਕ ਦੇ ਵਿੱਚ ਰਹਨੇ ਆ ਡੀਸੀ ਹੋਇਆ ਐਸਡੀਐਮ ਹੋਇਆ ਦੂਜਾ ਜਿੰਨੇ ਵੀ ਮਹਿਕਮੇ ਆ ਇਹਨਾਂ ਦੇ ਸਿਰਫ ਇਹ ਹੁੰਦਾ ਵੀ ਸਾਨੂੰ ਗਾਲਾਂ ਨਾ ਪੈਣ ਤੋ ਇਹਨਾਂ ਨੇ ਦਾ ਆਪਣਾ ਪੱਲਾ ਝਾੜਨਾ ਹੁੰਦਾ ਇਹ ਆਪਣੀ ਗੱਲ ਕਰਕੇ ਇਹਨਾਂ ਨੂੰ ਨਿਕਲ ਜਾਣਾ ਅਮਰ ਸਾਹਿਬ ਸਿਰਫ ਵਿਤਕਰਾ ਤੁਹਾਡੇ ਨਾਲ ਕੀਤਾ ਜਾ ਰਿਹਾ ਯਾਰ ਮੇਰੇ ਨਾਲ ਹੀ ਆਲ ਪੰਜਾਬ ਦੇ ਜਿੱਥੇ ਵੀ ਪਾਣੀ ਦੇ ਮਸਲੇ ਚ ਜਿਹੜੇ ਜਿਹੜੇ ਮਹਿਕਮੇ ਦਾ ਇਹ ਸੈਕਟਰੀ ਆ ਇਹ ਇਕੱਲਾ ਹੀ ਇਹੋ ਜਿਹਾ ਬਾਕੀ ਸਾਰੇ ਅਫਸਰ ਚੰਗੇ ਆ ਕੀ ਉੱਪਰ ਤੱਕ ਆਵਾਜ਼ ਨਹੀਂ ਪਹੁੰਚ ਜਾਏ ਕਿਸੇ ਨੂੰ ਯਾਰ ਮੈਂ ਨਾ ਮੈਂ ਮੈਨ ਪਹਿਲੇ ਮੇਰੇ ਤੋਂ ਬਾਅਦ ਹੋਰ ਕਨੇ ਪਹੁੰਚਾ ਦੇਣੀ ਉੱਤੇ ਮੈਂ ਆਪ ਖੁਦ ਜਾਂਦਾ ਰਿਆਂ ਲੈ ਕੇ ਸਾਡੇ ਚਿੱਠੀਆਂ ਦਿੱਤੀਆਂ ਵਿਧਾਨ ਸਭਾ ਸਭ ਤੋਂ ਵੱਡੀ ਵਿਧਾਨ ਸਭਾ ਹੀ ਹੁੰਦੀ ਹੈ ਨਾ ਉੱਥੇ ਕੁਐਸਚਨ ਚੁੱਕੇ ਗਏ ਆ ਇਹ ਐਸੀ ਫਿਰ ਕੀ ਕਮਾਉਂਦਾ ਆ ਵੀ ਮੇਰੇ ਨਾਲ ਦਾ ਸਿਆਣਾ ਕੋਈ ਨਹੀਂ ਜਦੋਂ ਇਹ ਜੰਮਿਆ ਨਹੀਂ ਉਦੋਂ ਹਿੰਦੁਸਤਾਨ ਰਹਿ ਨਹੀਂ ਹੁਣ ਇਹ ਨਵਾਂ ਆਇਆ ਹਿੰਦੁਸਤਾਨ ਇਹ ਤੋਂ ਬਿਨਾ ਚੱਲ ਨਹੀਂ ਸਕਦਾ ਜਾਂ ਪੰਜਾਬ ਚੱਲਦਾ ਹੁਣ ਇਹਦੀ ਰਿਟਾਇਰਮੈਂਟ ਹੋਣੀ ਥੋੜੇ ਚਿਰ ਉਦੋਂ ਬਾਅਦ ਪੰਜਾਬ ਮਰ ਜੂਗਾ ਐਮਐਲਏ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈਗਾ ਕਿਹਦੇ ਵੱਲੋਂ ਤੁਹਾਨੂੰ ਵੀਡੀਓ ਯਾਰ ਸਾਰੇ ਜਿ ਤਰ੍ਹਾਂ ਸਰਕਾਰ ਆ ਕੋਈ ਐਮਐਲਏ ਬੋਲਦਾ ਸਰਕਾਰ ਦੇ ਉਲਟ ਸੜੇ ਬੋ ਜੇ ਸਾਡੀ ਸੁਣ ਕੇ ਅਫਸਰ ਕੰਮ ਕਰਨ ਤੇ ਸਾਨੂੰ ਇਹਨਾਂ ਤੋਂ ਗਾਲਾਂ ਖਾਣ ਦੀ ਲੋੜ ਨਹੀਂ ਪਬਲਿਕ ਤੋਂ ਇਹਨੇ ਫਿਰ ਚੰਗੇ ਆ ਸਾਡੇ ਚਾਚੇ ਤਾਂ ਇਹ ਪਰਿਵਾਰ ਆ ਵੀ ਇਹਨਾਂ ਨੂੰ ਪਤਾ ਹੈ ਇਹ ਤੇ ਰੌਲਾ ਪਾਈ ਸਕਦਾ ਤੇ ਜਦੋਂ ਉੱਤੇ ਕੋ ਸੁਣੂਗਾ ਤੇ ਸਾਹੀ ਤਾਂ ਹੀ ਕੰਮ ਕਰਾ ਸਕਦੇ ਆ ਨਾ ਮੈਂ ਇਹਨਾਂ ਨੂੰ ਕਹਿੰਦਾ ਰਿਹਾ ਵੀ ਬਾਹਰ ਲੈ ਪਹਜਾਓ ਹਲਕਾ ਬਚਾਓ ਅੱਜ ਇਹ ਮੈਨੂੰ ਪੁੱਛਣਗੇ ਸਵਾਲ 2 ਸਾਲਾਂ 1.5 ਸਾਲ ਬਾਅਦ ਵੀ ਤੂੰ ਕੀ ਕਰਤਾ ਸੀ ਤੇ ਮੈਂ ਤਾਂ ਕਹੀ ਸਕਦਾ ਨਾ ਉੱਤੇ ਜਾ ਕੇ ਤੇ ਜੋ ਉੱਤੇ ਕੋ ਸੁਣੂਗਾ ਤੇ ਮੈਂ ਕੀ ਕਰ ਸਕਦਾ ਸਰ ਅਫਸਰ ਸਾਹਿਬ ਪਾਰੂ ਆਫਸਰ ਜੈਨੇ ਕ੍ਰਿਸ਼ਨ ਕੁਮਾਰੀ ਪਾਰੂ ਆ ਸਾਰਿਆਂ ਦੇ ਹੋਰ ਕੋਈ ਅਫਸਰ ਦੀ ਲੋੜ ਨਹੀਂ ਅਮਰ ਸਾਹਿਬ ਹੁਣ ਲੱਗਦਾ ਸਮਾਹਤੋਂ ਨਿਕਲ ਚੁੱਕਾ ਅੱਗੋਂ ਵਾਸਤੇ ਦੀ ਕਿਵੇਂ ਦੀ ਯਾਰ ਅੱਕੋਂ ਜੇ ਤੇ ਮਗਰੋਂ ਲੈ ਜਾਊਗਾ ਇਹ ਸਾਰੀਆਂ ਸਭਾਈਆਂ ਹੋਣੀਆਂ ਸਾਰੇ ਸੈਕਟਰੀ ਸਾਰੇ ਐਕਸ਼ਨ ਸਾਰੇ ਐਸਡੀਓ ਸਾਰੇ ਕੰਮ ਕਰਨ ਨੂੰ ਤਿਆਰ ਆ ਅਗਲਾ ਡਰਦਾ ਹੀ ਨਹੀਂ ਕਰਦਾ ਵੀ ਇਹਨੇ ਮੈਨੂੰ ਸਾਨੂੰ ਟੰਗ ਦੇਣਾ ਥੋੜੀ ਸੋਚ ਕੀ ਹੈ ਜੀ ਵੀ ਕਿਵੇਂ ਇਸ ਬੰਦੇ ਨੂੰ ਮਗਰੋਂ ਲਾਇਆ ਜਾਵੇ ਇਹਦਾ ਕੇਡਰ ਬਦਲ ਕੇ ਇਹਨੂੰ ਕਿਤੇ ਇਹੋ ਜਿਹੇ ਕੇਡਰ ਚ ਸੁਟਾਇਆ ਜਾਵੇ ਜਿੱਥੇ ਮੱਛੀਆਂ ਫੜਦਾ ਵੇਲੇ ਆਪ ਤੇ ਫੇਰੇ ਬੱਸ ਸਕਦਾ ਪੰਜਾਬ ਸਰਕਤ ਗਰਦੀ ਸਫਾਈ ਨੂੰ ਲੈ ਕੇ ਤੁਹਾਡਾ ਕੀ ਘੱਗਰ ਘੱਟ ਘੱਗਰ ਤੋਂ ਬਾਅਦ ਇਹ ਪਬਲਿਕ ਦੀ ਪੈੜੀ ਆਪਣੀ ਜੇ ਇਹਦੇ ਤੇ ਇਹਨਾਂ ਨੂੰ ਮਨਜ਼ੂਰੀ ਦਿੱਤੀ ਜਾਵੇ ਵੀ ਇਹ ਆਪਣੀਆਂ ਪੈੜੀਆਂ ਉੱਚੀਆਂ ਕਰ ਲੈਣਾ ਕੱਢ ਕੇ ਰਸਤਿਆਂ ਤੇ ਮਿੱਟੀ ਪਾ ਲੈਣਾ ਤੇ ਇਹ ਸਾਰਾ ਪੰਜਾਬ ਬਚ ਸਕਦਾ ਹਰ ਇੱਕ ਥਾਂ ਜਿੱਥੇ ਵੀ ਦਰਿਆ ਆ ਜਿੱਥੇ ਵੀ ਮਾਰਕੰਡੇਆ ਚੰਨੀਆਂ ਟਾਂਗਰੀਆਂ ਜਿੱਥੇ ਆ ਖੋਲੀਆਂ ਆ ਜਿੱਥੇ ਇਹ ਜੇ ਇਹਨਾਂ ਨੂੰ ਸਾਫ਼ ਕਰਕੇ ਇਹਨਾਂ ਦੀ ਮਿੱਟੀ ਕੱਢ ਕੇ ਇਹਨਾਂ ਨੂੰ ਸਾਰਿਆਂ ਨੂੰ ਪਰਮਿਸ਼ਨ ਦਿੱਤੀ ਜਾਵੇ ਲੋਕਾਂ ਨੂੰ ਬਿਅ ਆਪਣੀਆਂ ਜ਼ਮੀਨਾਂ ਉੱਚੀਆਂ ਕਰ ਲੋ ਤੇ ਬੱਸ ਸਕਦਾ ਨਹੀਂ ਤੇ ਪਾਣੀ ਇਤਰਾ ਹੀ ਜਾਊਗਾ ਸਰ ਸਾਹਿਬ 2023 ਦੇ ਵਿੱਚ ਭਾਰੀ ਨੁਕਸਾਨ ਇਹਨਾਂ ਹੀ ਲੋਕਾਂ ਨੇ ਕਿੰਨੇ ਤੋਂ ਜ਼ਿਆਦਾ 7-8 ਤੋਂ ਬੰਦੇ ਮਰੇ ਇੱਥੇ ਹੂੰ ਬੁੱਧਮੁਰ ਦੇ ਦੋ ਮਰੇ ਆ ਕਈਆਂ ਪਿੰਡਾਂ ਰੁੜ ਕੇ ਮਰ ਗਏ ਆ ਜਿੱਦ ਤਰਾ ਆਪਾਂ ਖੜੇ ਇਤਰਾ ਖੜਾ ਕੋਟੇ ਥਲੇ ਨੰਗੀ ਵਿਚਾਰਾ ਵਿੱਚ ਰੁੜ ਗਿਆ ਮੁਆਵਜ਼ਾ ਦੇ ਕੇ ਕਿੰਨਾ ਕੁ ਮੁਆਵਜ਼ਾ ਦੇ ਸਕਦੇ ਅਸੀਂ ਜਾਨ ਕਿਸੇ ਦੀ ਜਾਨ ਗਈ ਵਾਪਸ ਲੈ ਸਕਦੇ ਮੁਆਵਜ਼ੇ ਨਾਲ ਕਿ ਢਿੱਡ ਭਰ ਸਕਦਾ ਅਸੀਂ ਇਹਨਾਂ ਨੂੰ ਹੁਣ ਇਹਨਾਂ ਦੇ ਜਿਹੜੇ ਨੁਕਸਾਨ ਹੋਣਿਆ ਆੜੀਆਂ ਫਸਲਾਂ ਡੁੱਬ ਗਈਆਂ ਆ ਇਹਨਾਂ ਦਾ ਮੁਆਵਜ਼ਾ ਪੂਰਾ ਹੋ ਸਕਦਾ ਮੁਆਵਜ਼ਾ ਵੱਖਰੀ ਚੀਜ਼ ਹੈ ਇੱਕ ਫੀਲਿੰਗ ਜਦੋਂ ਬੰਦਾ ਫਸਲ ਪਾਲਦਾ ਆ ਉਹਦੀ ਫੀਲਿੰਗ ਉਸ ਫਸਲ ਨਾਲ ਜੁੜ ਜਾਂਦੀ ਆ ਜਦੋਂ ਉਹ ਫੀਲਿੰਗ ਉਹਦੀ ਮਰ ਜਾਂਦੀ ਫਸਲ ਮਰ ਜਾਂਦੀ ਆ ਉਹਨੂੰ ਭਾਵੇਂ ਤੁਸੀਂ ਲੱਖ ਰੁਪਏ ਕੱਲਾ ਦੇ ਦੋ ਤਾਂ ਵੀ ਨਹੀਂ ਬਣਦਾ ਇਹਦੇ ਚੋਂ ਚਾਹੇ 30000 ਦਾ ਝੋਨਾ ਨਿਕਲੇ ਜੱਟ ਦਾ ਜ਼ਿੰਮੇਵਾਰ ਦਾ ਕਿਸੇ ਦਾ ਵੀ ਉਹ ਉਹਦੇ ਤਾਂ ਖੁਸ਼ ਆ ਉਹ ਮੁਆਵਜ਼ਾ ਲੈ ਕੇ ਖੁਸ਼ ਨਹੀਂ ਉਹ ਕੰਮ ਕਰਵਾ ਕੇ ਖੁਸ਼ ਹਾਂ ਸਾ ਨਾਲ ਮੁਲਾਕਾਤ ਹੋਈ ਕ੍ਰਿਸ਼ਨ ਜੀ ਬਾਰੇ ਉਹਨਾਂ ਨਾਲ ਸਿੱਧੀ ਕ੍ਰਿਸ਼ਨ ਕੁਮਾਰ ਜੀ ਦੇ ਬਾਰੇ ਮੈਂ ਕਿਹਾ ਸੀ ਆਂਦੇ ਇਹਦਾ ਕਰਦੇ ਆਂ ਕੁਛ ਕੀਤਾ ਕੁਛ ਨਹੀਂ ਜੇ ਉਹਦਾ ਕਰ ਦੇਣਗੇ ਤੇ ਚੰਗੇ ਰਹਿਣਗੇ ਜੇ ਨਹੀਂ ਕਰਨਗੇ ਤੇ ਮੇਰਾ ਕਰ ਦੇਣਾ ਜੋ ਕਰਨਾ ਆ ਕੋਈ ਐਮਐਲਏ ਬੋਲਦਾ ਸਰਕਾਰ ਦੇ ਉਲਟ ਸੜੇ ਬੋਲਦੇ ਆ ਸਾਡਾ ਜੀ ਕਰਦਾ ਆਪਣੀ ਸਰਕਾਰ ਦੇ ਉਲਟ ਬੋਲੀਏ ਜੇ ਸਾਡੀ ਸੁਣ ਕੇ ਅਫਸਰ ਤੇ ਕੰਮ ਕਰਨ ਤੇ ਸਾਨੂੰ ਇਹਨਾਂ ਤੋਂ ਗਾਲਾਂ ਖਾਣ ਦੀ ਲੋੜ ਨਹੀਂ ਪਰ ਮੈਂ ਇਹਨਾਂ ਨੂੰ ਕਹਿੰਦਾ ਰਿਹਾ ਵੀ ਬਾਹਰਲੇ ਭਜਾਓ ਹਲਕਾ ਬਚਾਓ ਅੱਜ ਇਹ ਮੈਨੂੰ ਪੁੱਛਣਗੇ ਸਵਾਲ 2 ਸਾਲਾਂ ਡੇਢ ਸਾਲ ਬਾਅਦ ਵੀ ਤੂੰ ਕੀ ਕਰਤਾ ਸੀ ਤੇ ਮੈਂ ਤਾਂ ਕਹੀ ਸਕਦਾ ਨਾ ਉੱਤੇ ਜਾ ਕੇ ਤੇ ਜੋ ਉੱਤੇ ਕੁਝ ਨੂੰ ਨਾਲ ਤੇ ਮੈਂ ਕੀ ਐਮਐਲਏ ਸਾਹਿਬ ਅੱਜ ਜਿਹੜੇ ਹਾਲਾਤ ਨੇ ਇੱਥੇ ਗਰਦਰੀਆ ਨੂੰ ਲੈ ਕੇ ਲੋਕਾਂ ਦੇ ਵਿੱਚ ਤਰਸਦੀ ਆ ਕਿ ਸਰਕਾਰ ਜਿਹੜੇ ਪੂਤਾ ਪ੍ਰਬੰਧ ਪਹਿਲਾਂ ਨਹੀਂ ਕਰਦੀ ਉਸ ਬੰਦੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਅਸੀਂ ਵੀਰੇ ਅੱਜ ਤੋਂ 2 ਸਾਲ ਪਹਿਲਾਂ ਦੇ ਉੱਥੇ ਲਿਖ ਲਿਖ ਕੇ ਦੇ ਕੇ ਆਏ ਸਾਰਾ ਕੁਝ ਵੀ ਇਹਨਾਂ ਨੂੰ ਢਾਂਗ ਨਹੀਂ ਸਫਾਈ ਕਰਾਓ ਜਿੱਥੇ ਜਮੀਨ ਨਹੀਂ ਹੈਗੀ ਆਪਣੀ ਉੱਥੇ ਜ਼ਮੀਨ ਐਕਵਾਇਰ ਕਰੋ ਇਹ ਮੈਂ ਵਿਧਾਨ ਸਭਾ ਚ ਵੀ ਮੱਦਾ ਚੁੱਕਿਆ ਸੀ ਤੇ ਮੈਂ ਆ ਜਿਹੜੀਆਂ ਟਾਂਗਰੀਆਂ ਸਾਫ਼ ਕਰਨ ਵਾਸਤੇ ਵੀ ਤੁਸੀਂ ਸਾਨੂੰ ਪੈਸਿਆਂ ਦੀ ਲੋੜ ਨਹੀਂ ਲੋਕਾਂ ਨੂੰ ਪਰਮਿਸ਼ਨ ਦੇ ਦਿਓ ਜਿਨ੍ਹਾਂ ਦੇ ਜ਼ਮੀਨਾਂ ਦੇ ਵਿੱਚ ਦੀ ਲੰਗੀ ਏ ਉਹ ਆਪਦੀਆਂ ਜ਼ਮੀਨਾਂ ਉੱਚੀਆਂ ਕਰ ਲੈਣੇ ਸਾਫ਼ ਹੋ ਜਾਈ ਉਹ ਇਸ ਚੀਜ਼ ਦਾ ਅਫਸਰ ਕਰਕੇ ਰਾਜੀ ਸੀ ਸਾਰੇ ਪਰ ਕ੍ਰਿਸ਼ਨ ਕੁਮਾਰ ਨੇ ਕਿਸੇ ਨੂੰ ਕਿਸੇ ਦੀ ਵਾਪੇਸ਼ ਨਹੀਂ ਜਾਣ ਦਿੱਤੀ ਉਹ ਨਾ ਤੇ ਕਿਸੇ ਨੂੰ ਮੈਂ ਹੀ 10 ਵਾਰੀ ਉਹਦੇ ਦਫ਼ਤਰ ਜਾ ਕੇ ਆਇਆ ਵੀ ਸਾਨੂੰ ਇਹ ਪਰਮਿਸ਼ਨ ਆ ਦੇ ਦੇ ਕਰਤਾ ਹਾਂ ਜਿਵੇਂ ਮੈਂ ਗੱਲ ਕਰਤਾ ਹਾਂ ਪਰ ਨਹੀਂ ਉਹਨੇ ਕਿਹਦੇ ਨਾਲ ਗੱਲ ਕਰਨੀ ਹੈ ਸੈਕਟਰੀ ਆ ਪਿਆ ਉਹ ਉਹ ਬਾਤ ਕਰਨ ਕਰਨ ਚ ਉਹਨੇ 2 ਸਾਲ ਨਗਾਸ ਤੇ ਸਾਨੂੰ ਅਜ ਕਹਿਆ ਜਾ ਬਰਸਰ ਵਾਲਿਆਂ ਨੂੰ ਭੁਗਤਣਾ ਪਿਆ ਉਥੋਂ ਨੇ ਪਿਓ ਦੇ ਪੁੱਤ ਨੇ ਕਿਸੇ ਨੂੰ ਰੇਤਾ ਨਹੀਂ ਚੁੱਕਣ ਦਿੱਤੀ ਨਾ ਦਰਿਆ ਸਾਫ਼ ਕਰ ਦਿੱਤੇ ਆ ਉਹਦਾ ਖਮਾਜਾ ਚ ਭੁਗਤਿਆ ਜਦੋਂ ਸਾਡੇ 3 ਲੱਖ ਕਿਊਸਕ ਉਥੇ ਰਹਿ ਸਕਦਾ 119 ਕੰਪੈਸਟੀ ਦੇ ਆ ਉਹਦੇ ਵਿੱਚ 14 ਲੱਖ ਕਿਊਸਕ ਜਦੋਂ ਹੋਇਆ ਪਾਣੀ ਉਦੋਂ ਪਰਮਿਸ਼ਨ ਦਿੱਤੀ ਖੋਲਣ ਦੀ ਅਜੇ ਵੀ ਅੱਧੀ ਰਾਜਸਥਾਨ ਜਿਹੜੀ ਆ ਉਹ ਅੱਧਾ ਖਾਲੀ ਜਾ ਰਿਹਾ ਪਰ ਪਠਾਨ ਮੰਗਰਸਾ ਨੂੰ ਵੀ ਜਾਣਾ ਅੱਧਾ ਜਾ ਰਿਹਾ ਖਾਲੀ ਉਹਨਾਂ ਨੂੰ ਉਹਨਾਂ ਨੂੰ ਚਾਹੀਦਾ ਸੀ ਵੀ ਇਹਦੇ ਆਖੇ ਨਾ ਲੱਗ ਕੇ ਆਪ ਗਰਾਉਂਡ ਲੈਵਲ ਤੇ ਜਿੰਨੇ ਵੀ ਐਮਐਲਏ ਕੋਈ ਤੁਹਾਨੂੰ ਰਿਪੋਰਟ ਦਿੰਦੇ ਆ ਇਹ ਡੀਸੀਆਂ ਦੇ ਜਾਂ ਦੂਜੇ ਅਫਸਰਾਂ ਦੇ ਨਾ ਆਖੇ ਲੱਗਣ ਜੋ ਐਮਐਲਏ ਰਿਪੋਰਟ ਦਿੰਦਾ ਉਹਦੇ ਹਿਸਾਬ ਨਾਲ ਕਿ ਚੱਲਾਂਗੇ ਆਪਾਂ ਕਿ ਉਹ ਅਸੀਂ ਪਬਲਿਕ ਦੇ ਵਿੱਚ ਰਹਿਣੇ ਆ ਡੀਸੀ ਹੋਇਆ ਐਸਡੀਐਮ ਹੋਇਆ ਦੂਜਾ ਜਿੰਨੇ ਵੀ ਮਹਿਕਮੇ ਆ ਇਹਨਾਂ ਦੇ ਸਿਰਫ ਇਹ ਹੁੰਦਾ ਵੀ ਸਾਨੂੰ ਗਾਲਾਂ ਨਾ ਪੈਣ ਤਾਂ ਇਹਨਾਂ ਨੇ ਦਾ ਆਪਣਾ ਪੱਲਾ ਝਾੜਨਾ ਹੁੰਦਾ ਇਹ ਆਪਣੀ ਗੱਲ ਕਰਕੇ ਇਹਨਾਂ ਨਾਲ ਨਿਕਲ ਜਾਂਦਾ ਅਮਰ ਸਾਹਿਬ ਸਿਰਫ ਵਿਤਕਰਾ ਤੁਹਾਡੇ ਨਾਲ ਕੀਤਾ ਜਾ ਰਿਹਾ ਯਾਰ ਮੇਰੇ ਨਾਲ ਹੀ ਆਲ ਪੰਜਾਬ ਦੇ ਜਿੱਥੇ ਵੀ ਪਾਣੀ ਦੇ ਮਸਲੇ 'ਚ ਜਿਹੜੇ ਜਿਹੜੇ ਮਹਿਕਮੇ ਦਾ ਇਹ ਸੈਕਟਰੀ ਆ ਇਹ ਇਕੱਲਾ ਹੀ ਇਹੋ ਜਿਹਾ ਬਾਕੀ ਸਾਰੇ ਅਫਸਰ ਚੰਗੇ ਆ ਕੀ ਉੱਪਰ ਤੱਕ ਆਵਾਜ਼ ਨਹੀਂ ਪਹੁੰਚਾਈ ਕਿਸੇ ਨੂੰ ਯਾਰ ਮੈਂ ਨਾ ਮੈਂ ਐਮਐਲਏ ਮੇਰੇ ਤੋਂ ਬਾਅਦ ਹੋਰ ਕੋਈ ਨਹੀਂ ਪਛਾਦਣੀ ਉੱਤੇ ਮੈਂ ਆਪ ਖੁਦ ਜਾਂਦਾ ਰਿਆਂ ਲੈ ਕੇ ਸਾਡੇ ਚਿੱਠੀਆਂ ਦਿੱਤੀਆਂ ਵਿਧਾਨ ਸਭਾ ਦੀ ਸਭ ਤੋਂ ਵੱਡੀ ਵਿਧਾਨ ਸਭਾ ਹੀ ਹੁੰਦੀ ਹੈ ਨਾ ਉੱਥੇ ਕੁਐਸ ਭਈ ਮੇਰੇ ਨਾਲ ਦਾ ਸਿਆਣਾ ਕੋਈ ਨਹੀਂ ਜਦੋਂ ਇਹ ਜੰਮਿਆ ਨਹੀਂ ਉਦੋਂ ਹਿੰਦੁਸਤਾਨ ਰਹਿ ਨਹੀਂ ਹੁਣ ਇਹ ਨਵਾਂ ਆਇਆ ਹਿੰਦੁਸਤਾਨ ਦੇਤੋਂ ਬੈਣਾ ਚੱਲ ਨਹੀਂ ਸਕਦਾ ਜਾਂ ਪੰਜਾਬ ਚੱਲਣਾ ਹੁਣ ਇਹਦੀ ਰਿਟਾਇਰਮੈਂਟ ਹੋਣੀ ਥੋੜੇ ਚਿਰ ਉਦੋਂ ਬਾਅਦ ਪੰਜਾਬ ਮਰ ਜੂਗਾ ਐਮਐਲਏ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈਗਾ ਕਿਹਦੇ ਵੱਲੋਂ ਤੁਹਾਨੂੰ ਵੀਡੀਓ ਯਾਰ ਸਾਰੇ ਜਿ ਤਰ੍ਹਾਂ ਸਰਕਾਰ ਆ ਕੋਈ ਐਮਐਲਏ ਬੋਲਦਾ ਸਰਕਾਰ ਦੇ ਉਲਟ ਸੜੇ ਬੋਲਦੇ ਆ ਸਾਡਾ ਜੀ ਕਰਦਾ ਆਪਣੀ ਸਰਕਾਰ ਦੇ ਉਲਟ ਬੋਲੀਏ ਜੇ ਸਾਡੀ ਸੁਣ ਕੇ ਅਫਸਰ ਕੰਮ ਕਰਨ ਤੇ ਸਾਨੂੰ ਇਹਨਾਂ ਤੋਂ ਗਾਲਾਂ ਖਾਣ ਦੀ ਲੋੜ ਨਹੀਂ ਪਬਲਿਕ ਤੋਂ ਇਹ ਤਾਂ ਫਿਰ ਚੰਗੇ ਆ ਸਾਡੇ ਚਾਚੇ ਤਾਏ ਪਰਿਵਾਰ ਆ ਵੀ ਇਹਨਾਂ ਨੂੰ ਪਤਾ ਇਹ ਤੇ ਰੌਲਾ ਪਾਈ ਸਕਦਾ ਤੇ ਜਦੋਂ ਉੱਤੇ ਕੋ ਸੁਣੂਗਾ ਤੇ ਸਾਹੀ ਤਾਂ ਹੀ ਕੰਮ ਕਰਾ ਸਕਦੇ ਆ ਨਾ ਮੈਂ ਇਹਨਾਂ ਨੂੰ ਕਹਿੰਦਾ ਰਿਹਾ ਵੀ ਬਾਹਰ ਲੈ ਪਹਜਾਓ ਹਲਕਾ ਬਚਾਓ ਅੱਜ ਇਹ ਮੈਨੂੰ ਪੁੱਛਣਗੇ ਸਵਾਲ 2 ਸਾਲਾਂ 1.5 ਸਾਲ ਬਾਅਦ ਵੀ ਤੂੰ ਕੀ ਕਰਤਾ ਸੀ ਤੇ ਮੈਂ ਤਾਂ ਕਹੀ ਸਕਦਾ ਨਾ ਉੱਤੇ ਜਾ ਕੇ ਤੇ ਜੋ ਉੱਤੇ ਕੋ ਸੁਣੂਗਾ ਤੇ ਮੈਂ ਕੀ ਕਰ ਸਕਦਾ ਸਰ ਅਫਸਰ ਸਾਹਿਬ ਭਾਰੂ ਆ ਗਿਆ ਅਫਸਰ ਜਾਈ ਨਹੀਂ ਕ੍ਰਿਸ਼ਨ ਕੁਮਾਰੀ ਭਾਰੂ ਆ ਸਾਰਿਆਂ ਦੇ ਹੋਰ ਕੋਈ ਅਫਸਰ ਦੀ ਲੋੜ ਨਹੀਂ ਅਫਸਰ ਸਾਹਿਬ ਹੁਣ ਲੱਗਦਾ ਸਮਾਹ ਤੋਂ ਨਿਕਲ ਚੁੱਕਾ ਅੱਗੋਂ ਵਾਸਤੇ ਦੀ ਕਿਵੇਂ ਦੀ ਯਾਰ ਅੱਕੋਂ ਜ ਇਹ ਸਾਰੀਆਂ ਸਭਾਈਆਂ ਹੋ ਜਾਣੀਆਂ ਸਾਰੇ ਸੈਕਟਰੀ ਸਾਰੇ ਐਕਸਨ ਸਾਰੇ ਐਸਡੀਓ ਸਾਰੇ ਕੰਮ ਕਰਨ ਨੂੰ ਤਿਆਰ ਆ ਅਗਲਾ ਡਰਦਾ ਹੀ ਨਹੀਂ ਕਰਦਾ ਵੀ ਇਹਨੇ ਮੈਨੂੰ ਸਭ ਟੰਗ ਦੇਣਾ ਥੋੜੀ ਸੋਚੀ ਹੈ ਜੀ ਵੀ ਕਿਵੇਂ ਇਹਦਾ ਇਸ ਬੰਦੇ ਨੂੰ ਮਗਰੋਂ ਲਾਇਆ ਜਾਵੇ ਇਹਦਾ ਕੇਡਰ ਬਦਲ ਕੇ ਇਹਨੂੰ ਕਿਤੇ ਹੋਰ ਜੇ ਕੇਡਰ ਚ ਸੁੱਟਿਆ ਜਾਵੇ ਜਿੱਥੇ ਮੱਛੀਆਂ ਫੜਦਾ ਵੀਰੇ ਆਪ ਤੇ ਫੇਰੇ ਬੱਦ ਸਕਦਾ ਪੰਜਾਬ ਸਰਕਾਰ ਗਰਦੀ ਸਫਾਈ ਨੂੰ ਲੈ ਕੇ ਤੁਹਾਡਾ ਕੀ ਗੱਗਰ ਘਟ ਗੱਗਰ ਤੋਂ ਬਾਅਦ ਇਹ ਪਬਲਿਕ ਦੀ ਪੈੜੀ ਆਪਣੀ ਜੇ ਇਹਦੇ ਤੇ ਇਹਨਾਂ ਨੂੰ ਮਨਜ਼ੂਰੀ ਦਿੱਤੀ ਜਾਵੇ ਵੀ ਇਹ ਆਪਣੀਆਂ ਪੈਲੀਆਂ ਉੱਚੀਆਂ ਕਰ ਲੈਣ ਕੱਢ ਕੇ ਰਸਤਿਆਂ ਤੇ ਮਿੱਟੀ ਪਾ ਲੈਣ ਤੇ ਇਹ ਸਾਰਾ ਪੰਜਾਬ ਬਚ ਸਕਦਾ ਹਰ ਇੱਕ ਥਾਂ ਜਿੱਥੇ ਵੀ ਦਰਿਆ ਆ ਜਿੱਥੇ ਵੀ ਮਾਰਕੰਡੇਆ ਚੰਨੀਆਂ ਟਾਂਗਰੀਆਂ ਜਿੱਥੇ ਆ ਖੋਲੀਆਂ ਆ ਜਿੱਥੇ ਇਹ ਜੇ ਇਹਨਾਂ ਨੂੰ ਸਾਫ਼ ਕਰਕੇ ਇਹਨਾਂ ਦੀ ਮਿੱਟੀ ਕੱਢ ਕੇ ਇਹਨਾਂ ਨੂੰ ਸਾਰਿਆਂ ਨੂੰ ਪਰਮਿਸ਼ਨ ਦਿੱਤੀ ਜਾਵੇ ਲੋਕਾਂ ਨੂੰ ਵਿਆਪਦੀਆਂ ਜ਼ਮੀਨਾਂ ਉੱਚੀਆਂ ਕਰ ਲੋ ਤੇ ਬਚ ਸਕਦਾ ਨਹੀਂ ਤੇ ਪਾਣੀ ਇਤਰਾ ਹੀ ਜਾਊਗਾ ਅਮਨ ਸਰ 2023 ਦੇ ਵਿੱਚ ਭਾਰੀ ਨੁਕਸਾਨ ਇਨਾਂ ਹੀ ਲੋਕਾਂ ਨੇ ਇਹ ਤੋਂ ਜ਼ਿਆਦਾ 7-8 ਬੰਦੇ ਮਰੇ ਇੱਥੇ ਹਾਂ ਬੁੱਧ ਮੁਰਦੇ ਦੋ ਮਰੇ ਆ ਕਈਆਂ ਪਿੰਡਾਂ ਰੁੜ ਕੇ ਮਰ ਗਏ ਆ ਜਿਤਨਾ ਆਪਾਂ ਖੜੇ ਇਤਨਾ ਖੜਾ ਕੋਟੇ ਦੇ ਥਲੇ ਨੰਗੀ ਵਿਚਾਰਾ ਵਿੱਚ ਰੁੜ ਗਿਆ ਮੁਆਵਜ਼ਾ ਦੇ ਕੇ ਕਿੰਨਾ ਕੁ ਮੁਆਵਜ਼ਾ ਦੇ ਸਕਦੇ ਆ ਜਾਨ ਕਿਸੇ ਦੀ ਜਾਨ ਗਈ ਵਾਪਸ ਲੈ ਸਕਦੇ ਆ ਮੁਆਵਜ਼ਾ ਨਾ ਘਟੇ ਭਰ ਸਕਦਾ ਅਸੀਂ ਇਹਨਾਂ ਨੂੰ ਹੁਣ ਇਹਨਾਂ ਦੇ ਜਿਹੜੇ ਨੁਕਸਾਨ ਹੋਣਿਆ ਆੜੀਆਂ ਫਸਲਾਂ ਡੁੱਬ ਗਈਆਂ ਆ ਇਹਨਾਂ ਦਾ ਮੁਆਵਜ਼ਾ ਪੂਰਾ ਹੋ ਸਕਦਾ ਮੁਆਵਜ਼ਾ ਵੱਖਰੀ ਚੀਜ਼ ਹੈ ਇੱਕ ਫੀਲਿੰਗ ਜਦੋਂ ਬੰਦਾ ਫਸਲ ਪਾਲਦਾ ਆ ਉਹਦੀ ਫੀਲਿੰਗ ਉਸ ਫਸਲ ਨਾਲ ਜੁੜ ਜਾਂਦੀ ਆ ਜਦੋਂ ਫੀਲਿੰਗ ਉਹਦੀ ਮਰ ਜਾਂਦੀ ਫਸਲ ਮਰ ਜਾਂਦੀ ਆ ਉਹਨੂੰ ਭਾਵੇਂ ਤੁਸੀਂ ਲੱਖ ਰੁਪਏ ਕੱਲਾ ਦੇ ਦੋ ਤਾਂ ਵੀ ਨਹੀਂ ਬਣਦਾ ਇਹਦੇ ਚੋ ਚਾਹੇ 30000 ਦਾ ਝੋਨਾ ਨਿਕਲੇ ਜੱਟ ਦਾ ਜ਼ਿਮੀਂਦਾਰ ਦਾ ਕਿਸੇ ਦਾ ਵੀ ਉਹ ਉਹਦੇ ਤੇ ਖੁਸ਼ ਆ ਉਹ ਮੁਆਵਜ਼ਾ ਲੈ ਕੇ ਖੁਸ਼ ਨਹੀਂ ਉਹ ਕੰਮ ਕਰਵਾ ਕੇ ਖੁਸ਼ ਹਾਂ ਜੀ ਜੀ ਸਾਹਿਬ ਨਾਲ ਮੁਲਾਕਾਤ ਹੋਈ ਕ੍ਰਿਸ਼ਨ ਜੀ ਬਾਰੇ ਉਹਨਾਂ ਨਾਲ ਸਿੱਧੀ ਕ੍ਰਿਸ਼ਨ ਕੁਮਾਰ ਜੀ ਦੇ ਬਾਰੇ ਮੈਂ ਕਿਹਾ ਸੀ ਆਂਦੇ ਇਹਦਾ ਕਰਦੇ ਆ ਕੁਛ ਕੀਤਾ ਕੁਛ ਨਹੀਂ ਜੇ ਉਹਦਾ ਕਰ ਦੇਣਗੇ ਤੇ ਚੰਗੇ ਰਹਿਣਗੇ ਜੇ ਨਹੀਂ ਕਰਨਗੇ ਤੇ ਮੇਰਾ ਕਰ ਦੇਣਾ ਜੋ ਕਰਨਾ ਆ ਕੋਈ ਐਮਐਲਏ ਬੋਲਦਾ ਸਰਕਾਰ ਦੇ ਉਲਟ ਸੜੇ ਬੋਲਦੇ ਆ ਸਾਡਾ ਜੀ ਕਰਦਾ ਆਪਣੀ ਸਰਕਾਰ ਦੇ ਉਲਟ ਬੋਲੀਏ ਜੇ ਸਾਡੀ ਸੁਣ ਕੇ ਅਫਸਰ ਤੇ ਕੰਮ ਕਰਨ ਤੇ ਸਾਨੂੰ ਇਹਨਾਂ ਤੋਂ ਗਾਲਾਂ ਖਾਣ ਦੀ ਲੋੜ ਨਹੀਂ ਪਰ ਮੈਂ ਇਹਨਾਂ ਨੂੰ ਕਹਿੰਦਾ ਰਿਹਾ ਵੀ ਬਾਹਰਲੇ ਭਜਾਓ ਹਲਕਾ ਬਚਾਓ ਅੱਜ ਇਹ ਮੈਨੂੰ ਪੁੱਛਣਗੇ ਸਵਾਲ 2 ਸਾਲਾਂ 1.5 ਸਾਲ ਬਾਅਦ ਵੀ ਤੂੰ ਕੀ ਕਰਤਾ ਸੀ ਤੇ ਮੈਂ ਤਾਂ ਕਹੀ ਸਕਦਾ ਨਾ ਉੱਤੇ ਜਾ ਕੇ ਤੇ ਜੋ ਉੱਤੇ ਕੁ ਸੁਣੋ ਉਹਨਾਂ ਤੇ ਮੈਂ ਕੀ ਐਮਐਲਏ ਸਾਹਿਬ ਅੱਜ ਜਿਹੜੇ ਹਾਲਾਤ ਨੇ ਇੱਥੇ ਗਰਦਰੀਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਤਰਸਦੀ ਆ ਕਿ ਸਰਕਾਰ ਜਿਹੜੇ ਪੂਤਾ ਪ੍ਰਬੰਧ ਪਹਿਲਾਂ ਨਹੀਂ ਕਰਦੀ ਉਸ ਬੰਦੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਅਸੀਂ ਵੀਰੇ ਅੱਜ ਤੋਂ 2 ਸਾਲ ਪਹਿਲਾਂ ਦੇ ਉੱਥੇ ਲਿਖ ਲਿਖ ਕੇ ਦੇ ਕੇ ਆਏ ਸਾਰਾ ਕੁਝ ਵੀ ਇਹਨਾਂ ਨੂੰ ਟਾਂਗ ਨਹੀਂ ਸਫਾਈ ਕਰਾਓ ਜਿੱਥੇ ਜਮੀਨ ਨਹੀਂ ਹੈਗੀ ਆਪਣੀ ਉੱਥੇ ਜਮੀਨ ਐਕਵਾਇਰ ਕਰੋ ਇਹ ਮੈਂ ਵਿਧਾਨ ਸਭਾ ਚ ਵੀ ਮੱਦਾ ਚੁੱਕਿਆ ਸੀ ਤੇ ਮੈਂ ਆ ਜਿਹੜੀਆਂ ਟਾਂਗਰੀਆਂ ਸਾਫ਼ ਕਰਨ ਵਾਸਤੇ ਵੀ ਤੁਸੀਂ ਸਾਨੂੰ ਪੈਸਿਆਂ ਦੀ ਲੋੜ ਨਹੀਂ ਲੋਕਾਂ ਨੂੰ ਪਰਮਿਸ਼ਨ ਦੇ ਦਿਓ ਜਿਨ੍ਹਾਂ ਦੇ ਜ਼ਮੀਨਾਂ ਦੇ ਵਿੱਚ ਦੀ ਲੰਗੀ ਏ ਉਹ ਆਪਦੀਆਂ ਜ਼ਮੀਨਾਂ ਉੱਚੀਆਂ ਕਰ ਲੈਣੇ ਸਾਫ਼ ਹੋ ਜਾਈ ਉਹ ਇਸ ਚੀਜ਼ ਦਾ ਅਫਸਰ ਕਰਕੇ ਰਾਜੀ ਸੀ ਸਾਰੇ ਪਰ ਕ੍ਰਿਸ਼ਨ ਕੁਮਾਰ ਨੇ ਕਿਸੇ ਨੂੰ ਕਿਸੇ ਦੀ ਵਾਪੇਸ਼ ਨਹੀਂ ਜਾਣ ਦਿੱਤੀ ਉਹ ਨਾ ਤੇ ਕਿਸੇ ਨੂੰ ਮੈਂ ਹੀ 10 ਵਾਰੀ ਉਹਦੇ ਦਫ਼ਤਰ ਜਾ ਕੇ ਆਏ ਆ ਵੀ ਸਾਨੂੰ ਇਹ ਪਰਮਿਸ਼ਨ ਆ ਦੇ ਦੇ ਕਰਤਾ ਹਾਂ ਜਿਵੇਂ ਮੈਂ ਗੱਲ ਕਰਤਾ ਹਾਂ ਪਤਨੀਆਂ ਨੇ ਕਿਹਦੇ ਨਾਲ ਗੱਲ ਕਰਨੀ ਹੈ ਸੈਕਟਰੀ ਆ ਪਿਆ ਉਹ ਉਹ ਬਾਤ ਕਰਨ ਕਰਨ ਚ ਉਹਨੇ 2 ਸਾਲ ਲਗਾ ਦਿੱਤੇ ਸਾਨੂੰ ਇਹ ਕਮੇਜਾ ਅਬਰਸਾ ਵਾਲਿਆਂ ਨੂੰ ਵੀ ਭੁਗਤਣਾ ਪਿਆ ਉਥੋਂ ਨੇ ਪਿਓ ਦੇ ਪੁੱਤ ਨੇ ਕਿਸੇ ਨੂੰ ਰੇਤਾ ਨਹੀਂ ਚੁੱਕਣ ਦਿੱਤੀ ਨਾ ਦਰਿਆ ਸਾਫ਼ ਕਰ ਦਿੱਤੇ ਆ ਉਹਦਾ ਖਮੇਜਾ ਚ ਭੁਗਤਿਆ ਜਦੋਂ ਸਾਡੇ 3 ਲੱਖ ਕਿਊਸ ਉਥੇ ਰਹਿ ਸਕਦਾ 19 ਕੰਪੈਸਿਟੀ ਦੇ ਆ ਉਹਦੇ ਵਿੱਚ 14 ਲੱਖ ਕਿਊਸ ਦਾ ਜਦੋਂ ਹੋਇਆ ਪਾਣੀ ਉਦੋਂ ਪਰਮਿਸ਼ਨ ਦਿੱਤੀ ਖੋਲਣ ਦੀ ਅੱਜ ਵੀ ਅੱਧੀ ਰਾਜਸਥਾਨ ਜਿਹੜੀ ਆ ਉਹ ਅੱਧਾ ਖਾਲੀ ਜਾ ਰਿਹਾ ਪਰ ਪਾਕਿਸਤਾਨ ਨੂੰ ਵੀ ਜਾਣਨਾ ਅੱਧਾ ਜਾ ਰਿਹਾ ਖਾਲੀ ਉਹਨਾਂ ਨੂੰ ਉਹਨਾਂ ਨੂੰ ਚਾਹੀਦਾ ਸੀ ਵੀ ਇਹਦੇ ਆਖੇ ਨਾ ਲੱਗ ਕੇ ਆਪ ਗਰਾਉਂਡ ਲੈਵਲ ਤੇ ਜਿੰਨੇ ਵੀ ਐਮਐਲਏ ਕੋਈ ਤੁਹਾਨੂੰ ਰਿਪੋਰਟ ਦਿੰਦੇ ਆ ਇਹ ਡੀਸੀਆਂ ਦੇ ਜਾਂ ਦੂਜੇ ਅਫਸਰਾਂ ਦੇ ਨਾ ਆਖੇ ਲੱਗਣ ਜੋ ਐਮਐਲਏ ਰਿਪੋਰਟ ਦਿੰਦਾ ਉਹਦੇ ਹਿਸਾਬ ਨਾਲ ਕਿ ਚੱਲਾਂਗੇ ਆਪਾਂ ਕਿਉਂ ਅਸੀਂ ਪਬਲਿਕ ਦੇ ਵਿੱਚ ਰਹਨੇ ਆ ਡੀਸੀ ਹੋਇਆ ਐਸਡੀਐਮ ਹੋਇਆ ਦੂਜਾ ਜਿੰਨੇ ਵੀ ਮਹਿਕਮੇ ਆ ਇਹਨਾਂ ਦੇ ਸਿਰਫ ਇਹ ਹੁੰਦਾ ਵੀ ਸਾਨੂੰ ਗਾਲਾਂ ਨਾ ਪੈਣ ਤੋ ਇਹਨਾਂ ਨੇ ਦਾ ਆਪਣਾ ਪੱਲਾ ਝਾੜਨਾ ਹੁੰਦਾ ਇਹ ਆਪਣੀ ਗੱਲ ਕਰਕੇ ਇਹਨਾਂ ਨਾਲ ਨਿਕਲ ਜਾਂਦਾ ਅਮਰ ਜੀ ਸਿਰਫ ਵਿਤਕਰਾ ਤੁਹਾਡੇ ਨਾਲ ਕੀਤਾ ਜਾ ਰਿਹਾ ਯਾਰ ਮੇਰੇ ਨਾਲ ਹੀ ਆਲ ਪੰਜਾਬ ਦੇ ਜਿੱਥੇ ਵੀ ਪਾਣੀ ਦੇ ਮਸਲੇ 'ਚ ਜਿਹੜੇ ਜਿਹੜੇ ਮਹਿਕਮੇ ਦਾ ਇਹ ਸੈਕਟਰੀ ਆ ਇਹ ਇਕੱਲਾ ਹੀ ਇਹੋ ਜਿਹਾ ਬਾਕੀ ਸਾਰੇ ਅਫਸਰ ਚੰਗੇ ਆ ਕੀ ਉੱਪਰ ਤੱਕ ਆਵਾਜ਼ ਨਹੀਂ ਪਹੁੰਚਾਈ ਕਿਸੇ ਨੂੰ ਯਾਰ ਮੈਂ ਨਾ ਮੈਂ ਐਮਐਲਏ ਮੇਰੇ ਤੋਂ ਬਾਅਦ ਹੋਰ ਕੋਈ ਨਹੀਂ ਪਛਾਦਣੀ ਉੱਤੇ ਹੂੰ ਮੈਂ ਆਪ ਖੁਦ ਜਾਂਦਾ ਰਿਆਂ ਲੈ ਕੇ ਸਾਡੇ ਚਿੱਠੀਆਂ ਦਿੱਤੀਆਂ ਵਿਧਾਨ ਸਭਾ ਸਭ ਤੋਂ ਵੱਡੀ ਵਿਧਾਨ ਸਭਾ ਹੀ ਹੁੰਦੀ ਹੈ ਨਾ ਉੱਥੇ ਕੁਐਸਚਨ ਚੁੱਕੇ ਗਏ ਆ ਇਹ ਐਸੀ ਫਿਰ ਕੀ ਕਮਾਉਂਦਾ ਆ ਵੀ ਮੇਰੇ ਨਾਲ ਦਾ ਸਿਆਣਾ ਕੋਈ ਨਹੀਂ ਜਦੋਂ ਇਹ ਜੰਮਿਆ ਨਹੀਂ ਉਦੋਂ ਹਿੰਦੁਸਤਾਨ ਰਹਿ ਨਹੀਂ ਹੁਣ ਇਹ ਨਵਾਂ ਆਇਆ ਹਿੰਦੁਸਤਾਨ ਇਹ ਤੋਂ ਬਿਨਾ ਚੱਲ ਨਹੀਂ ਸਕਦਾ ਜਾਂ ਪੰਜਾਬ ਚੱਲਦਾ ਹੁਣ ਇਹਦੀ ਰਿਟਾਇਰਮੈਂਟ ਹੋਣੀ ਥੋੜੇ ਚਿਰ ਉਦੋਂ ਬਾਅਦ ਪੰਜਾਬ ਮਰ ਜੂਗਾ ਐਮਐਲਏ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈਗਾ ਕਿਹਦੇ ਵੱਲੋਂ ਤੁਹਾਨੂੰ ਵੀਡੀਓ ਯਾਰ ਸਾਰੇ ਜਿ ਤਰ੍ਹਾਂ ਸਰਕਾਰ ਆ ਕੋਈ ਐਮਐਲਏ ਬੋਲਦਾ ਸਰਕਾਰ ਦੇ ਉਲਟ ਸੜੇ ਬੋ ਜੇ ਸਾਡੀ ਸੁਣ ਕੇ ਅਫਸਰ ਕੰਮ ਕਰਨ ਤੇ ਸਾਨੂੰ ਇਹਨਾਂ ਤੋਂ ਗਾਲਾਂ ਖਾਣ ਦੀ ਲੋੜ ਨਹੀਂ ਪਬਲਿਕ ਤੋਂ ਇਹਨੇ ਫਿਰ ਚੰਗੇ ਆ ਸਾਡੇ ਚਾਚੇ ਤਾਂ ਇਹ ਪਰਿਵਾਰ ਆ ਵੀ ਇਹਨਾਂ ਨੂੰ ਪਤਾ ਹੈ ਇਹ ਤੇ ਰੌਲਾ ਪਾਈ ਸਕਦਾ ਤੇ ਜਦੋਂ ਉੱਤੇ ਕੋ ਸੁਣੂਗਾ ਤੇ ਸਾਹੀ ਤਾਂ ਹੀ ਕੰਮ ਕਰਾ ਸਕਦੇ ਆ ਨਾ ਮੈਂ ਇਹਨਾਂ ਨੂੰ ਕਹਿੰਦਾ ਰਿਹਾ ਵੀ ਬਾਹਰ ਲੈ ਪਹਜਾਓ ਹਲਕਾ ਬਚਾਓ ਅੱਜ ਇਹ ਮੈਨੂੰ ਪੁੱਛਣਗੇ ਸਵਾਲ 2 ਸਾਲਾਂ 1.5 ਸਾਲ ਬਾਅਦ ਵੀ ਤੂੰ ਕੀ ਕਰਤਾ ਸੀ ਤੇ ਮੈਂ ਤਾਂ ਕਹੀ ਸਕਦਾ ਨਾ ਉੱਤੇ ਜਾ ਕੇ ਤੇ ਜੋ ਉੱਤੇ ਕੋ ਸੁਣੂਗਾ ਤੇ ਮੈਂ ਕੀ ਕਰ ਸਕਦਾ ਸਰ ਅਫਸਰ ਸਾਹਿਬ ਪਾਰੂ ਹੈਗੀ ਆ ਅਫਸਰ ਜਾਇਨੀ ਕ੍ਰਿਸ਼ਨ ਕੁਮਾਰੀ ਪਾਰੂ ਆ ਸਾਰਿਆਂ ਦੇ ਹੋਰ ਕੋਈ ਅਫਸਰ ਦੀ ਲੋੜ ਨਹੀਂ ਅਮਰ ਸਾਹਿਬ ਹੁਣ ਲੱਗਦਾ ਸਮਾਹਤੋਂ ਨਿਕਲ ਚੁੱਕਾ ਅੱਗੋਂ ਵਾਸਤੇ ਦੀ ਕਿਵੇਂ ਦੀ ਯਾਰ ਅੱਗੋਂ ਜੇ ਤੇ ਮਗਰੋਂ ਲੈ ਜਾਊਗਾ ਇਹ ਸਾਰੀਆਂ ਸਭਾਈਆਂ ਹੋਣਗੀਆਂ ਸਾਰੇ ਸੈਕਟਰੀ ਸਾਰੇ ਐਕਸ਼ਨ ਸਾਰੇ ਐਸ ਡੀਓ ਸਾਰੇ ਕੰਮ ਕਰਨ ਨੂੰ ਤਿਆਰ ਆ ਅਗਲਾ ਡਰਦਾ ਹੀ ਨਹੀਂ ਕਰਦਾ ਵੀ ਇਹਨੇ ਮੈਨੂੰ ਸਾਨੂੰ ਟੰਗ ਦੇਣਾ ਥੋੜੀ ਸੋਚ ਕੀ ਹੈ ਜੀ ਵੀ ਕਿਵੇਂ ਇਹਦਾ ਇਸ ਬੰਦੇ ਨੂੰ ਮਗਰੋਂ ਲਾਇਆ ਜਾਵੇ ਇਹਦਾ ਕੇਡਰ ਬਦਲ ਕੇ ਇਹਨੂੰ ਕਿਤੇ ਇਹੋ ਜਿਹੇ ਕੇਡਰ ਚ ਸੁਟਾਇਆ ਜਾਵੇ ਜਿੱਥੇ ਮੱਛੀਆਂ ਫੜਦਾ ਵੇਲੇ ਆਪ ਤੇ ਫੇਰੇ ਬੱਸ ਸਕਦਾ ਪੰਜਾਬ ਕੱਗਰ ਦੀ ਸਫਾਈ ਨੂੰ ਲੈ ਕੇ ਤੁਹਾਡਾ ਕੀ ਕੱਗਰ ਘਟ ਕੱਗਰ ਤੋਂ ਬਾਅਦ ਇਹ ਪਬਲਿਕ ਦੀ ਪੈੜੀ ਆਪਣੀ ਜੇ ਇਹਦੇ ਤੇ ਇਹਨਾਂ ਨੂੰ ਮਨਜ਼ੂਰੀ ਦਿੱਤੀ ਜਾਵੇ ਵੀ ਇਹ ਆਪਣੀਆਂ ਪੈੜੀਆਂ ਉੱਚੀਆਂ ਕਰ ਲੈਣਾ ਕੱਢ ਕੇ ਰਸਤਿਆਂ ਤੇ ਮਿੱਟੀ ਪਾ ਲੈਣਾ ਤੇ ਇਹ ਸਾਰਾ ਪੰਜਾਬ ਬਚ ਸਕਦਾ ਹਰ ਇੱਕ ਥਾਂ ਜਿੱਥੇ ਵੀ ਦਰਿਆ ਆ ਜਿੱਥੇ ਵੀ ਮਾਰਕੰਡੇਆ ਚੰਨੀਆਂ ਟਾਂਗਰੀਆਂ ਜਿੱਥੇ ਆ ਖੋਲੀਆਂ ਆ ਜਿੱਥੇ ਇਹ ਜੇ ਇਹਨਾਂ ਨੂੰ ਸਾਫ਼ ਕਰਕੇ ਇਹਨਾਂ ਦੀ ਮਿੱਟੀ ਕੱਢ ਕੇ ਇਹਨਾਂ ਨੂੰ ਸਾਰਿਆਂ ਨੂੰ ਪਰਮਿਸ਼ਨ ਦਿੱਤੀ ਜਾਵੇ ਲੋਕਾਂ ਨੂੰ ਵਿਆਪਦੀਆਂ ਜ਼ਮੀਨਾਂ ਉੱਚੀਆਂ ਕਰ ਲੋ ਤੇ ਬੱਸ ਸਕਦਾ ਨਹੀਂ ਤੇ ਪਾਣੀ ਇਤਰਾ ਹੀ ਜਾਊਗਾ ਅਮਰ ਸਿੰਘ 2023 ਦੇ ਵਿੱਚ ਭਾਰੀ ਨੁਕਸਾਨ ਇਹਨਾਂ ਹੀ ਲੋਕਾਂ ਨੇ ਇਹ ਤੋਂ ਜ਼ਿਆਦਾ 7-8 ਬੰਦੇ ਮਰੇ ਇੱਥੇ ਹੂੰ ਬੁੱਧਮੁਰ ਦੇ ਦੋ ਮਰੇ ਆ ਕਈਆਂ ਪਿੰਡਾਂ ਰੁੜ ਕੇ ਮਰ ਗਏ ਆ ਜਿੱਤਰਾ ਆਪਾਂ ਖੜੇ ਇਤਰਾ ਖੜਾ ਕੋਟੇ ਥੱਲੇ ਨੰਗੀਰ ਕਰਾ ਵਿੱਚ ਰੁੜ ਗਿਆ ਮੁਆਵਜ਼ਾ ਦੇ ਕੇ ਕਿੰਨਾ ਕੁ ਮੁਆਵਜ਼ਾ ਦੇ ਸਕਦੇ ਅਸੀਂ ਜਾਨ ਕਿਸੇ ਦੀ ਜਾਨ ਗਈ ਵਾਪਸ ਲੈ ਸਕਦੇ ਮੁਆਵਜ਼ੇ ਨਾਲ ਘਟੇ ਭਰ ਸਕਦਾ ਅਸੀਂ ਇਹਨਾਂ ਨੂੰ ਹੁਣ ਇਹਨਾਂ ਦੇ ਜਿਹੜੇ ਨੁਕਸਾਨ ਹੋਣਿਆ ਆੜੀਆਂ ਫਸਲਾਂ ਡੁੱਬ ਗਈਆਂ ਆ ਇਹਨਾਂ ਦਾ ਮੁਆਵਜ਼ਾ ਪੂਰਾ ਹੋ ਸਕਦਾ ਮੁਆਵਜ਼ਾ ਵੱਖਰੀ ਚੀਜ਼ ਇੱਕ ਫੀਲਿੰਗ ਜਦੋਂ ਬੰਦਾ ਫਸਲ ਪਾਲਦਾ ਆ ਉਹਦੀ ਫੀਲਿੰਗ ਉਸ ਫਸਲ ਨਾਲ ਜੁੜ ਜਾਂਦੀ ਆ ਜਦੋਂ ਫੀਲਿੰਗ ਉਹਦੀ ਮਰ ਜਾਂਦੀ ਫਸਲ ਮਰ ਜਾਂਦੀ ਆ ਉਹਨੂੰ ਭਾਵੇਂ ਤੁਸੀਂ 100000 ਰੁਪਏ ਕਿੱਲਾ ਦੇ ਦਿਓ ਤਾਂ ਵੀ ਨਹੀਂ ਬਣ ਸਕਦਾ ਇਹਦੇ ਚੋਂ ਚਾਹੇ 30000 ਦਾ ਝੋਨਾ ਨਿਕਲੇ ਜੱਟ ਦਾ ਜ਼ਿੰਮੇਵਾਰਤਾ ਕਿਸੇ ਦਾ ਵੀ ਉਹ ਉਹਦੇ ਤਾਂ ਖੁਸ਼ ਆ ਉਹ ਮੁਆਵਜ਼ਾ ਲੈ ਕੇ ਖੁਸ਼ ਨਹੀਂ ਉਹ ਕੰਮ ਕਰਵਾ ਕੇ ਖੁਸ਼ ਹੋ ਜਲਦੀ ਜੇ ਸਾ ਨਾਲ ਮੁਲਾਕਾਤ ਹੋਈ ਕ੍ਰਿਸ਼ਨ ਜੀ ਬਾਰੇ ਉਹਨਾਂ ਨਾਲ ਸਿੱਧੀ ਕ੍ਰਿਸ਼ਨ ਕੁਮਾਰ ਜੀ ਦੇ ਬਾਰੇ ਮੈਂ ਕਿਹਾ ਸੀ ਆਂਦੇ ਇਹਦਾ ਕਰਦੇ ਆ ਕੁਛ ਕੀਤਾ ਕੁਛ ਨਹੀਂ ਜੇ ਉਹਦਾ ਕਰ ਦੇਣਗੇ ਤੇ ਚੰਗੇ ਰਹਿਣਗੇ ਜੇ ਨਹੀਂ ਕਰਨਗੇ ਤੇ ਮੇਰਾ ਕਰ ਦੇਣਾ ਜੋ ਕਰਨਾ